ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੰਗਾ ਖਾਲਸਾ ਸਕੂਲ ਪ੍ਰਿੰਸੀਪਲ ਅਤੇ ਮੈਨੇਜਮੈਂਟ ਵੱਲੋਂ ਤੁਹਾਨੂੰ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਉਮੀਦ ਕਰਦਾ ਹਾਂ ਕਿ ਤੁਸੀਂ ਇਹ ਦੀਵਾਲੀ ਹਰ ਪੰਜਾਬੀ ਵਾਂਗੂ, ਹਰ ਪੰਜਾਬ ਵਾਂਗੂ, ਹਰ ਪੰਜਾਬੀਅਤ ਵਾਂਗੂ ਮਨਾਓਗੇ। ਇਹਦਾ ਮਤਲਬ ਹੈ ਕਿ ਸਾਨੂੰ ਅੱਜ ਦੇ ਦਿਨ ਵਿੱਚ, ਅੱਜ ਦੇ ਦੌਰ ਵਿੱਚ ਪੰਜਾਬ ਥੋੜ੍ਹਾ ਜਿਹਾ ਮੁਸੀਬਤ ਵਿੱਚ ਆ ਰਿਹਾ ਹੈ ਤੇ ਸਾਨੂੰ ਅੱਜ ਲੋੜ ਹੈ ਪੰਜਾਬ ਦੇ ਨਾਲ ਖੜ੍ਹਨ ਦੀ, ਪੰਜਾਬੀ ਦੇ ਨਾਲ ਖੜ੍ਹਨ ਦੀ ਤੇ ਪੰਜਾਬੀਅਤ ਦੇ ਨਾਲ ਖੜ੍ਹਨ ਦੀ। ਇਸੇ ਤਰ੍ਹਾਂ ਇੱਕ ਹੋਰ ਹੈ ਕਿ ਅਸੀਂ ਔਨਲਾਈਨ ਸ਼ਾਪਿੰਗ ਨੂੰ ਥੋੜ੍ਹਾ ਜਿਹਾ ਘੱਟ ਕਰੀਏ। ਸਾਡੇ ਛੋਟੇ ਜਿਹੜੇ ਦੁਕਾਨਦਾਰ ਨੇ, ਭੈਣ ਭਰਾ ਨੇ, ਸਾਡੇ ਪੰਜਾਬ ਦੇ ਨੇ ਉਹ। ਅਸੀਂ ਜੇ ਛੋਟੀ ਛੋਟੀ ਸ਼ਾਪਿੰਗ ਕਰਨੀ ਹੈ, ਦੁਕਾਨਦਾਰੀ ਕਰਨੀ ਹੈ, ਉਹਨਾਂ ਫੜ੍ਹੀ ਵਾਲਿਆਂ ਤੋਂ, ਉਹਨਾਂ ਰੇਹੜੀ ਵਾਲਿਆਂ ਤੋਂ, ਛੋਟੇ ਦੁਕਾਨਦਾਰਾਂ ਦੇ ਕੋਲੋਂ ਕਰੀਏ, ਤਾਂ ਕਿ ਜਿਹੜਾ ਸਾਡਾ ਦਸਾਂ ਨੋਹਾਂ ਦੀ ਕਿਰਤ ਹੈ, ਉਹਨਾਂ ਦੇ ਹੱਕਾਂ ਵਿੱਚ, ਉਹਨਾਂ ਦੇ ਹੱਥਾਂ ਵਿੱਚ ਵੀ, ਉਹਨਾਂ ਜੇਬਾਂ ਵਿੱਚ ਵੀ ਪਹੁੰਚੇ। ਤੇ ਉਮੀਦ ਕਰਦਾ ਕਿ ਜਿਹੜੀ ਦੀਵਾਲੀ ਹੈ, ਇਸ ਵਾਰੀ ਪੋਲਿਊਸ਼ਨ ਰਹਿਤ ਹੋਵੇ। ਤੇ ਜਿਉਂਦੇ ਵੱਸਦੇ ਰਹੋ ਜੀ। ਹਰ ਪੰਜਾਬੀ ਨੂੰ ਸਾਡੇ ਸਾਰੇ ਪਰਿਵਾਰ ਵੱਲੋਂ ਬਹੁਤ ਵਧਾਈਆਂ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਤੁਹਾਨੂੰ ਖੁਸ਼ੀਆਂ ਤੇ ਖੇੜੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।